ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਿਆ ਹਾਸਿਆ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਇਸ ਵੀਡੀਓ ਦਾ ਟਾਰਗੇਟ ਰੱਖਦੇ ਹਾਂ ਪੰਜ ਸੌ ਲਾਈਕ ਤੇ ਸੌ comment. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਹਾਨੂੰ ਉਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ, ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
आइए देखते हैं, बैठ मजा आएगा।
ਸ਼ੁਕਰ ਅੱਜ ਹੇਅਰ ਸਟਾਈਲ ਬਦਲ ਲਿਆ।
ਬਾਬਾ ਆਣ ਕੋ ਨਾ ਦੇਵੇ ਕਦੇ ਕਸ਼ਟ ਬਾਵਲੀ ਰੇ।
ਆਪ ਨਾ ਲਫਾਫੇ ਭਰਨੇ ਸ਼ੁਰੂ ਕਰ ਦੀ।
ਮੈਂ ਕਰੂ ਸੂ ਮੈਂ ਟਰਸਟ ਬਾਵਲੀ।
ਮੰਤਰੀਆਂ ਵਾਂਗ ਕੈਮਰੇ ਕੰਨੀ ਮਿੰਨਾ ਮਿੰਨਾ ਝਾਕਦਾ।
ये टीवी वाले भाई, इस ओर कर दो कैमरा।
ਨਰੇਸ਼ ਐਮਐਲਏ।
ਮੈਨੂੰ ਐਲਐਮਏ ਨਹੀਂ, ਐਮਐਲਏ ਕਿਹਾ ਕਰ।
ਕਾਤੀ ਲੱਖਾਂ।
ਉਹ ਕਾਤਲ ਅੱਖਾਂ ਬਿੱਲੀਆਂ।
ਇਹ ਸਰਕਾਰੀ ਬੰਦਾ ਏ।
ਇਹਨੂੰ ਕੋਈ ਬੰਦੇ ਸਰਕਾਰੀ ਦਿੰਦੇ ਨੇ ਤੇਰੇ।
ਵੀਰ ਕੋਲ ਵੀ ਚੰਨੀ ਵਾਲੇ ਸਾਰੇ ਗੁਣ ਨੇ।
ਤੇਰੇ ਵਿੱਚ ਬੋਲਦਾ ਏ ਚੰਨੀ।
ਮੇਰੇ ਬਰਾਬਰ ਬੁਣ ਕੇ ਦਿਖਾਵੇ ਮੰਜਾ।
ਤੇਰੇ ਦਿਲ ਤੇ ਆਲਣਾ ਪਾਉਣਾ ਵੇ, ਤੇਰੇ ਦਿਲ ਤੇ।
ਵੇ ਮੈਂ ਵੀ ਪੱਖੇ ਨਾਲ ਰੱਸਾ ਪਾਉਣਾ, ਵੇ ਮੈਂ ਵੀ ਪੱਖੇ ਨਾਲ।
ਆਹ ਤੇਰੇ ਦਿਲ ਤੇ ਆਲਣਾ ਪਾਉਣਾ।
ਆਲਣਾ ਛੱਡ ਕੇ ਕੋਠੀ ਪਾ ਲੈ, ਪਰ ਮੇਰਾ ਵਿਆਹ ਕਰਵਾ ਸਾਲੀ ਨਾਲ।
ਤਲੀਆਂ ਤੇ ਚੋਗ ਚੁਗਣਾ ਹਾਣੀਆਂ ਹਾਣੀਆਂ।
ਬਾਈ, ਆਲਣਾ ਪਾਉਣ ਲਈ ਬੰਦਾ ਦਿਹਾੜੀ ਤੇ ਚਾਹੀਦਾ ਹੋਏਗਾ ਤਾਂ ਦੱਸ ਦੇਈਂ। ਮੇਰੇ ਤੇ ਦੇਸ਼ ਧਰੋਹ ਦਾ ਪਰਚਾ ਪਾ ਕੇ ਮੈਨੂੰ ਇਹ ਦੇਸ਼ ਚੋਂ ਕੱਢ ਦਿੱਤਾ ਜਾਵੇ।
ਜਿਹੜੀ ਚੀਜ਼ ਨੂੰ ਤੂੰ ਅੱਜ ਰੋ ਰਿਹਾ ਨਾ, ਅਸੀਂ ਪਹਿਲਾਂ ਦੇ ਰੋਨੇ ਆ।
ਬਾਈ, ਤੈਨੂੰ ਮੁਬਾਰਕਾਂ, ਆਲਣਾ ਸਾਡੀ ਚ ਪਾ ਦੇ।
तौबा तौबा तौबा, थारा मूड खराब कर दिया।
ਬਾਈ, ਕਿਉਂ ਸਾਡੀ ਹਿੱਕ ਤੇ ਦੀਵਾ ਬਾਲ ਰਿਹਾ? ਰੋਟੀ ਵੀ ਨਹੀਂ ਖਾਣ ਦਿੰਦੇ।
ਚੁੱਪ ਕਰਕੇ ਰੋਟੀ ਖਾ।
ਮੈਂ ਨਹੀਂ ਖਾਣੀ, ਮੈਂ ਚੂੜੇ ਵਾਲੇ ਹੱਥ ਦੀ ਖਾਊਂਗਾ ਹੁਣ।
comment ਪੜਨ ਆਈ ਸੰਗਤ ਨੂੰ ਚਾਹ ਸਮੋਸਿਆਂ ਦਾ ਲੰਗਰ ਭਾਈ। ਆ ਜਾ ਵੀ ਨਰੇਸ਼, ਤੇਰੀ ਲੋੜ ਪੈ ਗਈ। ਬਾਈ, ਜੇ ਤੇਰੀ ਰਸੋਈ ਦੇ ਵਿੱਚ ਚਿਮਟਾ ਹੈਗਾ ਤਾਂ ਉਹਨੂੰ ਤੱਤਾ ਕਰਕੇ ਸਾਡੇ ਚਿੱਤੜਾਂ ਤੇ ਲਾ ਦੇ।
ਯਾਰ, ਕਿੱਥੋਂ ਇੱਕ ਕਮਲੀ ਟੋਲੇ ਮੈਨੂੰ ਮੇਰੇ ਮਗਰ ਪਾਤਾ।
ਆਲਣਾ ਜਿੱਥੇ ਮਰਜ਼ੀ ਪਾ, ਪਰ ਸਾਡੀ ਕਿਉਂ ਸਾੜਦਾ ਹੈ?
Oh my God, very sad part, come on baby.
ਜੇ ਤੈਨੂੰ ਮਿਲ ਗਈ ਤਾਂ ਦੂਜਿਆਂ ਨੂੰ ਕਿਉਂ ਅੱਗ ਲਾਉਂਦੇ ਹੋ?
ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ ਚਾਹੁੰਦੇ?
ਬਾਈ, ਤੇਰੀ ਸਾਲੀ ਹੈਗੀ ਆ ਕੋਈ? ਦਿਲ ਤੇ ਆਲਣਾ, ਨਾ ਨਾ ਨਾ, ਸਾਡੀ ਹਿੱਕ ਤੇ ਆਲਣਾ। ਬਾਈ, ਇੱਕ ਵਾਰੀ ਕਹਿ ਦੇ ਕਿ ਏ ਆਈ ਹੈ।
ਇਹ ਕਹਦੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈਗੀ ਹੈ।
ਤੇਰੇ ਦਿਲ ਤੇ ਆਲਣਾ ਪਾਉਣਾ ਵੇ, ਤੇਰੇ ਦਿਲ ਤੇ।
ਦਿਲ ਹੈ ਕਿ ਸਫੇਦਾ? ਸੋਡੇ ਗੁਆਂਢੀ ਚੰਗੇ ਆ ਜਿਨ੍ਹਾਂ ਨੇ ਭਾਨੀ ਨਹੀਂ ਮਾਰੀ। ਦੋ ਕਿਸ਼ਤਾਂ ਰਹਿ ਗਈਆਂ, ਵੇਚ ਰਿਹਾ ਫੋਨ। ਆਲਣਾ ਪਾਉਣ ਵਾਸਤੇ ਰੇਤਾ ਸੀਮੈਂਟ ਚਾਹੀਦਾ ਹੋਏਗਾ ਤਾਂ ਦੱਸ ਦੀ। ਪਹਾੜਾਂ 'ਚ ਪਾ ਲਾ ਆਲਣਾ ਬਾਈ, ਜਿੱਥੇ ਨੈਟਵਰਕ ਨਾ ਆਉਣ ਤੇ ਤੇਰੀ ਵੀਡੀਓ ਨਾ ਪਵੇ। ਤੂੰ ਆਲਣਾ ਪਾ ਇੱਧਰ, ਸੋਨੂ ਨੂੰ ਦੰਦਲ ਪੈ ਗਈ ਆ।
ਜਿੱਦਣ ਹੀ ਧੁੱਪ ਚੜ ਗਿਆ ਨਾ, ਮੈਂ ਠੋਕ ਕੇ ਜਾਣਾ।
ਦੀਵਾਨਿਆਂ ਨੂੰ ਨਸ਼ਾ ਤੇਰੀ ਦੀਦ ਦਾ।
ਉੱਪਰ ਗੁੱਡੀਆਂ ਦੇ ਪੇਚੇ ਪੈ ਰਹੇ ਆ, ਜਦੋਂ ਕੋਈ ਵੱਢੀ ਗਈ ਇਹਨੇ ਭੱਜ ਜਾਣਾ।
ਲੱਗੇ ਜਿਵੇਂ ਚੰਨ ਹੋਵੇ ਈਦ ਦਾ।
ਗਵਾਂਡੀਆਂ ਵੱਲ ਵੀ ਮਿੰਨਾ ਮਿੰਨਾ ਝਾਕਦਾ।
ਦੀਵਾਨਿਆਂ ਨੂੰ ਨਸ਼ਾ ਤੇਰੀ ਦੀਦ ਦਾ।
ਦਿਨੇ ਕਿਹੜਾ ਚੰਦ ਨਿਕਲਦਾ, ਉੱਤੇ ਦੇਖੀ ਜਾਨਾ। ਕੋਈ ਨਾ, ਲੱਗੇ ਰਹੋ, ਗੁਆਂਢੀ ਨਹੀਂ ਤਰੱਕੀ ਦੇਖ ਕੇ ਜਰਦੇ।
ਸਾਲਾ ਦੁਨੀਆ ਦਾ ਸਰਦਾਰ ਤਾਂ ਬਣਦਾ।
ਖਿੱਚ ਕੇ ਰੱਖ ਚਾਚਾ, ਕੋਈ ਨਹੀਂ ਦੇਖਦਾ। ਜੇ ਰੀਲ ਵੱਧ ਚੜ ਗਈ ਤਾਂ ਸਰਕਾਰ ਨੇ ਕਣਕ ਵੀ ਬੰਦ ਕਰ ਦੇਣੀ ਡੀਪੂ ਵਾਲੀ।
ਦੀਪੂ ਕਿੱਥੇ ਗਿਆ ਤੂੰ?
ਓਏ ਕਹਿੰਨੇ ਵੱਖਰਾ ਲਹੂ ਪੀਤਾ ਹੋਇਆ ਮੈਂ, ਡੀਪੂ ਕਿਹਾ, ਦੀਪੂ ਨਹੀਂ ਕਿਹਾ। ਗੁਆਂਢੀ ਸੜਦੇ ਹੁੰਦੇ ਆ, ਟੈਨਸ਼ਨ ਨਹੀਂ ਲੈਣੀ, ਖਿੱਚ ਕੇ ਰੱਖ ਕੰਮ।
ਦੁਨੀਆ ਦਾ ਸਰਦਾਰ ਤਾਂ ਬਣਦਾ।
ਸਟਾਰ ਬਣਨ ਤੋਂ ਤੈਨੂੰ ਕੋਈ ਨਹੀਂ ਰੋਕ ਸਕਦਾ, ਖਿੱਚ ਕੇ ਰੱਖ ਕੰਮ। ਮੈਡਮ ਜੀ ਦਾ ਪੋਲ ਡਾਂਸ ਕਰ ਰਹੀ ਆ, ਤੂੰ ਬਣਾ ਜਿਹੜੀ ਵੀਡੀਓ ਬਣਾਉਣਾ।
ਨਾ ਤੂੰ ਬਣਾ ਵੀਡੀਓ ਜਿਹੜੀ ਬਣਾਉਣਾ ਹੈ ਤੂੰ, ਅਸੀਂ ਚੋਰ ਤੁਰੇ ਫਿਰਦੇ ਹੈਗੇ।
ਹਾਂਜੀ ਮਿੱਤਰੋ, ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ, ਮੈਨੂੰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਅੱਗੇ ਜਾ ਕੇ ਹੋਰ ਨਜ਼ਾਰੇ ਆਉਣ ਵਾਲੇ ਨੇ।
ਮੈਨੂੰ ਤੇ ਉਹ ਹੁੰਦਾ ਸਿਟੀ ਮਾਰ ਕੇ ਬੁਲਾਉਣਾ ਹਟ ਜਾਣੀ ਗਲੀ ਤੇ।
क्या बात। तो चलिए शुरू करते हैं।
ਹੋ ਗਲੀ ਤੇ ਗਲੀ, ਇੱਕ ਮਿੰਟ ਸੱਜੇ।
ਇੱਕ ਮਿੰਟ, ਬੈਟਰੀ ਲੋ ਹੋ ਗਈ, ਗਲੀ 'ਚ ਹੀ ਫੜਿਆ ਗਿਆ।
ਪਿੰਡ ਪੈਰਾ ਲੱਗਦਾ।
ਸੀਟੀ ਘਰੇ ਭੁੱਲ ਗਿਆ।
ਉਹ ਦਾਨੀਆਂ।
ਸੋਨੂ ਦੀ ਸੀਟੀ ਹੀ ਨਹੀਂ ਲੱਭਦੀ।
ਲੱਭੋ ਨਹੀਂ, ਕੱਲੇ ਕੱਲੇ ਨੂੰ ਮਾਰ ਦੂੰ, ਕੱਲੇ ਕੱਲੇ ਨੂੰ।
ਵਿਕਸ ਕੀ ਗੋਲੀ ਲੋ।
ਹੋ ਗਲੀ ਤੇ ਗਲੀ।
ਅਗਲੇ ਨੇ ਗਲੀ 'ਚ ਹੀ ਢਾ ਲਿਆ। ਤੁਹਾਡੇ ਵੱਸ ਦੀ ਗੱਲ ਨਹੀਂ ਇਹਦੀ ਕਲਾਕਾਰੀ ਸਮਝਣੀ, ਉੱਚੇ ਲੈਵਲ ਦਾ ਕਲਾਕਾਰ ਹੈ ਸੋਨੂ।
ਓਏ।
ਕੈਸਟ ਫਸ ਗਈ ਸੋਨੂ ਦੀ।
ਆਪਣੀ ਆ ਰਹੀ ਹੈ ਕੈਸਟ।
ਸੁਰਾਂ ਦਾ ਬਾਦਸ਼ਾਹ, ਨਾ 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 ਨਾ, ਸੁਰਾਂ ਦਾ ਦੁਸ਼ਮਣ।
ਉਸਕੀ ਆ ਜਿੰਨਾ ਮਰਜੀ।
ਗਲੀ ਦੇ ਮੋੜ ਤੇ ਹੀ ਖੜਾ ਸੀ ਜੀਰੇ ਵਾਲਾ।
ਮੈਂ ਨਾਲੇ ਲੈਣੀ ਜੀਰੇ ਵਾਲੇ ਤੋਂ ਖਬਰ, ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ।
ਪਤੰਦਰ ਸਿਰਾ ਕਰਦਾ।
ਆ ਚੱਕ ਗਿਆ ਵੀਰ ਜੀ। ਹੋ ਗਲੀ ਤੇ ਗਲੀ, ਇੱਕ ਮਿੰਟ ਸੱਜੇ।
ਗਲੀ ਗਲੀ 'ਚ ਹੀ ਕੁੱਟ ਖਾਦੀ ਸੀ।
ਪੈਸੇ ਤੇ ਲਾ ਦੇ ਭਰ ਕੇ ਦੇ ਕੇ ਆਉਂਦਾ ਦਾ ਲਾ ਕੇ ਆਇਆ ਤੇ ਸੱਟ।
ਸੋਨੂ ਗੀਤਾ ਜੈਲਦਾਰ।
ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ।
ਸਾਰਾ ਕਸੂਰ ਸਰਪੰਚ ਦਾ, ਗਲੀ ਬੜੀ ਉੱਚੀ ਬਣਾਈ।
ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊ।
ਹੋ ਗਲੀ ਤੇ ਗਲੀ, ਇੱਕ ਮਿੰਟ।
ਉਹ ਗੀਤਾ ਜੈਲਦਾਰ ਭਾਜੀ, ਤੁਹਾਡੀ ਗਲੀ 'ਚ ਗੇੜੇ ਮਾਰਿਆ ਬਾਰ-ਬਾਰ, ਦੋ ਗੱਲਾਂ ਕਹਿ ਕੇ ਜਾਇਓ ਇਹਨੂੰ।
ਸਾਡੀ ਗਲੀ ਗੇੜੇ ਲਾਉਣੋਂ ਹੱਟ ਜਾ।
ਜਿੱਜ ਕਮਲੀ ਹੋਈ ਚਾਹ ਮੇਰੀ ਜਿੱਜ ਕਮਲੀ ਹੋਈ।
ਉਬਾਲਾ ਆ ਗਿਆ, ਪਲਟ ਲੈ ਹੁਣ ਪਿੰਡੇ ਤੇ।
ਘੜੀ ਬੂਏ ਵੇਲ ਤੇ ਪੈਣ ਜੋ ਤੇਰੇ ਪਲੇਖੇ।
ਤੈਨੂੰ ਗਾਲਾਂ ਦੇ ਦੇ ਕੇ ਮੈਨੂੰ ਸ਼ਰਮ ਆਉਣ ਲੱਗੀ, ਪਰ ਤੈਨੂੰ ਨਹੀਂ ਆਉਂਦੀ।
ये गाली दे रहा है कोई, वही बोल रहा है।
मर्यादा रखिए, थोड़ी मर्यादा रखिए।
Don't say that please.
ਜੜ ਸੰਗ ਟੱਡੀ ਖੜਕੀ ਟਿਟਰੀ ਟਰੀ ਭੱਜ ਕੇ ਚੜੀ ਬਨੇਰੇ, ਚਾਹ ਮੇਰੀ ਜਿੱਜ ਕਮਲੀ ਹੋਈ ਆ ਜਾ।
ਚਾਹ ਲਈ ਲੱਗਦਾ darling.
Sorry darling, sorry darling.
ਚਾਹ ਨਾਲ ਜੇ ਛਾਤੀ ਲੱਤਾਂ ਖਾਣੀਆਂ ਤਾਂ ਦੱਸ ਦੇ। ਜੇ ਤੁਸੀਂ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ।
ਜਾ ਜਾ ਟੁਰ ਜਾ ਧੀ ਦੀ।
ये गाली दे रहा है कोई।
ਜੜ ਸੰਗ ਟੱਡੀ ਖੜਕੀ ਟਿਟਰੀ ਟਰੀ ਭੱਜ ਕੇ ਚੜੀ ਬਨੇਰੇ।
ਤੂੰ ਚਾਹ ਨਾਲੋਂ ਵੱਧ ਕਮਲਾ ਲੱਗਦਾ ਟੀ ਟਰੀ ਟਰੀ।
ਟੱਡੀ ਖੜਕੀ ਟਿਟਰੀ ਟਰੀ।
ਛਾਤੀ 'ਚ ਲੱਤਾਂ ਪਹਿਲਾਂ ਖਾਣੀਆਂ ਕਿ ਚਾਹ ਪੀਣ ਤੋਂ ਬਾਅਦ ਖਾਣੀਆਂ? ਬੰਦਾ ਰੌਣਕੀ ਆ।
ਬਾਤ ਸਹੀ ਹੈ।
ਅੱਜ ਮੁੰਡਾ ਚਾਹ ਵੇਚਦਾ, ਕੱਲ ਨੂੰ ਭੋਰੂ ਦੇਸ਼ ਦਾ ਪੀਐਮ ਬਣੂ। ਅਸੀਂ ਤੇਰੇ ਨਾਲ ਆ ਨਰੇਸ਼, ਤੇਰੇ ਚਪੇੜਾ ਲਾਉਣ ਲਈ। ਨਰੇਸ਼ ਨੇ ਪੀਐਮ ਬਣਨ ਦੀ ਤਿਆਰੀ ਖਿੱਚ ਲਈ ਆ, ਹੁਣ ਮੋਦੀ ਦਾ ਕੀ ਬਣੂ?
ਲਵਣੇ ਨੇ ਭੋਜਨ।
ਲੱਗਾ ਰਹਿ, ਤੇਰੇ ਸਾਰੇ ਕੰਮ ਮੋਦੀ ਵਾਲੇ ਆ।
मित्रों, मैं बचपन में चाय बेचता था।
ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ।
ਪਤਲੀ ਹੋ ਜਾ ਥੋੜੀ।
ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਅਗਲੇ ਸੀਜ਼ਨ ਦਾ ਸਾਗ ਇਸੇ ਘਰੇ ਦਿਖਾਓਗੇ?
ਇੱਥੇ ਕਿੰਨੇ ਹੀ ਧਾਰਾ।
ਅੱਜ ਖਾਏਗੀ ਵੀ ਰੋਟੀਆਂ। ਆਪ ਬਰਗਰ ਵਾਂਗ ਫੁੱਲੀ ਪਈਆਂ ਤੇ ਲੋਕਾਂ ਨੂੰ ਸਲਾਹ ਦੇ ਰਹੀਆਂ ਬਾਥੂ ਪਾ ਕੇ ਸਾਗ ਬਣਿਆ।
ਪੀਜ਼ੇ ਬਰਗਰ ਬੰਦ ਕਰ ਦਿਓ, ਜੂਸ ਪੀਆ ਕਰੋ ਗਾਜਰਾਂ ਦਾ।
ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਭੈਣ ਦਾ ਮੂੰਹ ਤੇ ਸਾਗ ਵਾਲਾ ਪਤੀਲਾ ਇੱਕੋ ਜਿਹਾ ਲੱਗ ਰਹੇ ਆ। ਛੋਟੇ ਹਾਥੀ ਨੇ ਪਤੀਲਾ ਵੀ ਆਪਣੇ ਵਰਗਾ ਰੱਖਿਆ ਚੁੱਲ੍ਹੇ ਤੇ। ਸਾਗ ਛੱਡ, ਪੰਜ ਲੱਖ ਕਿੱਥੇ ਰੱਖਿਆ ਉਹ ਦੱਸ। ਭੈਣੇ ਡੰਡੇ ਨਾਲ ਨਹੀਂ ਘੋਟਿਆ ਜਾਣਾ, ਲੱਤਾਂ ਫੇਰ ਵਿੱਚ। ਹਰ ਸਾਲ ਨਵੇਂ ਘਰ ਹੀ ਸਾਗ ਬਣਾਉਂਦੀ ਆ। ਤੂੰ ਸਾਗ ਨਹੀਂ ਪੱਠੇ ਖਾਇਆ ਕਰ। ਬੈਠੀ ਹੋਈ ਏਦਾਂ ਲੱਗਦੀ ਜਿੱਦਾਂ ਕੱਟਾ ਬੈਠਾ ਹੁੰਦਾ। ਤੇਰੇ ਲਈ ਇੰਨਾ ਸਾਗ ਵੀ ਘੱਟ ਆ। ਦੇਗਾ ਵੀ ਮੂੰਹ ਦੇ ਹਿਸਾਬ ਨਾਲ ਲਿਆ। ਲਓ ਜੀ, ਵੀਡੀਓ ਦੀ ਕਰਦੇ ਇੱਥੇ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਵੀਡੀਓ ਦੇਖ ਕੇ ਤਾਂ ਨਜ਼ਾਰੇ ਲੈ ਕੇ ਚਲੇ ਜਾਂਦੇ ਹੋ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਸਬਸਕ੍ਰਾਈਬ ਕਰ ਲਓ, ਬਿਲਕੁਲ ਫ੍ਰੀ ਹੈਗਾ ਜੀ। ਤੇ comment ਕਰਕੇ ਜ਼ਰੂਰ ਦੱਸੋ ਤੁਸੀਂ ਕਿਹੜਾ ਏਰੀਆ, ਕਿਹੜੇ ਪਿੰਡ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ। ਜੇ ਤੁਸੀਂ ਉਹਨਾਂ ਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਮਿਲਦੇ ਹਾਂ ਖਾਸਿਆ ਭਰੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।
ਸੱਜ ਗਏ ਆ ਚੱਕ ਦਗੇ ਵੀਰ ਜੀ, ਆਪਣੀ ਆ ਰਹੀ ਆ ਕੈਸਟ ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ।